ਅਸੀਂ ਇਸ ਟਾਈਮ ਖੜੇ ਆ ਜੀ ਸਤਲੁਜ ਦਰਿਆ ਸਭਰਾਵਾਂ ਦਾ ਏਰੀਆ ਆ ਤੇ ਲਾਗੇ ਆ ਬਿਲਕੁਲ ਬੰਨ੍ਹ ਦੇ ਨਾਲ ਬਾਬਾ ਵੀਰ ਸਿੰਘ ਦਾ ਗੁਰਦੁਆਰਾ ਘੁੱਲੇ ਵਾਲਾ। ਪਾਡਿਆਂ ਦੀਆਂ ਬੈਕਾਂ ਵੱਜਦੀਆਂ ਨੇ। ਇਹ ਬੰਨ੍ਹ ਆ ਵੀ ਜਿਹੜਾ ਹਰੀਕੇ ਹੈਡ ਤੋਂ ਪੱਤਣ ਤੋਂ ਪੁਲ ਦੇ ਉੱਤੋਂ ਨੈਸ਼ਨਲ ਹਾਈਵੇ 54 ਨੰਬਰ ਤੋਂ ਕੋਟ ਬੁੱਢੇ ਨੂੰ ਜਾਂਦਾ ਉਹਦੇ ਉੱਤੇ। ਸੋ ਅਸੀਂ ਤੁਹਾਨੂੰ ਇੱਥੋਂ ਦੇ ਹਾਲਾਤ ਵਿਖਾਉਣਾ ਚਾਹੁੰਦੇ ਆ ਵੀ ਹਾਲਾਤ ਕੀ ਆ। ਵੀਰ ਨੂੰ ਆਹ ਵਿਖਾ ਦੇ, ਬੰਨ੍ਹ ਦੇ ਨਾਲ ਨਾਲ ਸਿਰਫ ਅੱਧੀ ਸੜਕ ਰਹਿ ਗਈ ਸੀ ਢਹਿਣੋਂ ਤੇ ਬਾਕੀ ਇਹਨੇ ਸਾਰਾ ਢਾਹ ਲਿਆ ਸੀ ਇਸ ਸਤਲੁਜ ਦਰਿਆ ਨੇ, ਤੇ ਦੁਬਾਰਾ ਫੇਰ ਤੋੜੇ ਲਾ ਕੇ ਤੇ ਇਸ ਬੰਨ੍ਹ ਨੂੰ ਬਚਾਇਆ ਗਿਆ। ਤੇ ਹਜੇ ਵੀ ਬਹੁਤ ਵੱਡੀ ਢਾਹ ਜਿਹੜੀ ਇੱਥੇ ਹਜੇ ਵੀ ਬਹੁਤ ਵੱਡੀ ਢਾਹ ਲੱਗੀ ਹੋਈ ਆ। ਸੰਗਤਾਂ ਉੱਤੇ ਕੰਮ ਕਰ ਰਹੀਆਂ ਪਰ ਸੰਗਤਾਂ ਹੈਗੀਆਂ ਬਹੁਤ ਥੋੜੀਆਂ ਨੇ। ਇੱਥੇ ਸੰਤ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਜਿਹੜੀ ਫੌਜ ਲੱਗੀ ਆ, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਦਰਿਆਵਾਂ ਨੂੰ ਨੱਕੇ ਲਾਏ ਆ, ਉਹਨਾਂ ਦੀ ਫੌਜ ਇੱਥੇ ਕੰਮ ਕਰ ਰਹੀ ਆ। ਸੋ ਅਸੀਂ ਤੁਹਾਨੂੰ ਹਾਲਾਤ ਵਿਖਾਉਣਾ ਚਾਹੁੰਦੇ ਆ ਕਿ ਆਹ ਵੇਖੋ, ਨੋਚ ਆ ਜਿਹੜੀ ਆ ਪੱਥਰ ਦੀ ਨੋਚ ਸੀ, ਇਹਨੂੰ ਇਹ ਰੋੜ ਕੇ ਲੈ ਗਿਆ ਸਤਲੁਜ ਦਰਿਆ ਇੱਥੋਂ। ਇਹ ਨੋਚ ਰੋੜਤੀ ਆ। ਇਧਰਲੇ ਬੰਨੇ ਬਹੁਤ ਵੱਡੀਆਂ ਘੁੰਮਣ ਘੇਰੀਆਂ ਪਾਣੀ ਦੀਆਂ ਪੈ ਰਹੀਆਂ ਨੇ। ਘੁੰਮਣ ਘੇਰੀਆਂ ਪੈ ਕੇ ਥੱਲਿਓਂ ਰੇਤ ਕੱਢ ਕੇ ਤੇ ਆ ਬੰਨ ਨੂੰ ਜਿਹੜਾ ਥੱਲੇ ਸੱਟਿਆ ਜਾ ਰਿਹਾ ਆ। ਸੋ ਬੜੀ ਵੱਡੀ ਢਾਹ ਲੱਗੀ ਆ। ਅਸੀਂ ਇਸ ਵੀਡੀਓ ਦੇ ਜ਼ਰੀਏ ਆਪਦੇ ਭਰਾਵਾਂ ਨੂੰ ਕਹਿੰਦੇ ਕਿ ਇੱਥੇ ਵੱਧ ਤੋਂ ਵੱਧ ਸੰਗਤ ਆਵੇ, ਮਿੱਟੀ ਹੋ ਸਕਦਾ।